ਲੰਮੇ ਲੰਮੇ ਬਰਛੇ ਚੁੱਕੀ ਜਾਣ ਸਿਪਾਹੀ ਲੰਘੇ, ਲੰਮੇ ਲੰਮੇ ਕੇਸਾਂ ਵਾਲੇ ਸਿਰ ਸਿੰਘਾਂ ਦੇ ਟੰਗੇ। ਸੂਬੇਦਾਰ ਲਾਹੌਰ ਦਾ ਸੀ ਲਹੂ ਦਾ ਤਿਹਾਇਆ, ਬੰਦਾ ਸਿੰਘ ਨਾਂ ਸੁਣੀਂਦਾ ਜਿਹਦੇ ਗਲ 'ਚ ਸੰਗਲ ਪਾਇਆ। ਚੜ੍ਹਦੀ ਕਲਾ 'ਚ ਬੰਦਾ ਹੁਣ ਵੀ ਉਹਦੇ ਗੋਬਿੰਦ ਹੈ ਅੰਗ ਸੰਗੇ, ਲੰਮੇ ਲੰਮੇ ਕੇਸਾਂ ਵਾਲੇ ਸਿਰ ਸਿੰਘਾਂ ਦੇ ਟੰਗੇ। ਗੱਡਿਆਂ ਉੱਤੇ ਰੱਖ ਕੇ ਦੇਹਾਂ ਦਾੜ੍ਹੇ ਕੇਸਾਂ ਨੂੰ ਲਮਕਾਇਆ, ਕਤਰਾ ਕਤਰਾ ਵੇਖ ਲਹੂ ਦਾ ਸਿਮ ਸਿਮ ਧਰਤ ਤੇ ਆਇਆ। ਰਾਹ ਦਿੱਲੀ ਨੂੰ ਜਾਂਦੇ ਜਿਹੜੇ ਗਏ ਲਾਲ ਲਹੂ 'ਚ ਰੰਗੇ, ਲੰਮੇ ਲੰਮੇ ਕੇਸਾਂ ਵਾਲੇ ਸਿਰ ਸਿੰਘਾਂ ਦੇ ਟੰਗੇ। ਬੰਨ੍ਹ ਕਤਾਰ ਤੁਰਦੇ ਸੂਰੇ ਜਾਣਾ ਮੌਤ ਨਾਲ ਵਿਆਹਿਆ, ਡਰੀਆਂ ਅੱਖਾਂ ਲੋਕੀਂ ਤੱਕਣ ਇੱਕ ਸ਼ਹੀਦੀ ਕਾਫ਼ਲਾ ਆਇਆ। ਜਨੂੰਨ ਸਿਦਕ ਦਾ ਅੰਬਰਾਂ ਉੱਤੇ ਖੁਮਾਰ ਸਿੱਖੀ ਦਾ ਪ੍ਰਚੰਡੇ, ਲੰਮੇ ਲੰਮੇ ਕੇਸਾਂ ਵਾਲੇ ਸਿਰ ਸਿੰਘਾਂ ਦੇ ਟੰਗੇ। ਸ਼ਹੀਦੀ ਮਜਲਿਸ ਜੁੜ ਬੈਠੀ ਹੈ ਸ਼ਹਾਦਤ ਹੀ ਸਰਮਾਇਆ, ਆਪਣਾ ਸਭ ਕੁਝ ਵਾਰ ਦਿੱਤਾ ਜਾਗ ਧਰਮ ਯੁੱਧ ਦਾ ਲਾਇਆ। ਜ਼ੁਲਮ ਵੀ ਆਪਣੇ ਜੋਬਨ ਤੇ ਸ਼ਾਹੀ ਹੁਕਮ ਔਲਾਦ ਔਰੰਗੇ, ਲੰਮੇ ਲੰਮੇ ਕੇਸਾਂ ਵਾਲੇ ਸਿਰ ਸਿੰਘਾਂ ਦੇ ਟੰਗੇ।